ਸਿੱਖੀ ਮਸਲਿਆਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਰਕਾਰ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਦਖਲ ਅੰਦਾਜ਼ੀ ਸਰਕਾਰਾਂ ਦੇ ਵੱਲੋਂ ਗੁਰਦੁਆਰਿਆਂ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ SGPC ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਸਕੱਤਰ ਪ੍ਰਤਾਪ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰਾਂ ਤੇ ਮੁੜ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਸੱਚਖੰਡ ਹਜ਼ੂਰ ਸਾਹਿਬ ਦੇ ਬੋਰਡ ਐਕਟ ਦੇ ਵਿੱਚ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਤਬਦੀਲੀ ਕੀਤੀ ਗਈ ਹੈ ਤੇ ਜਿਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਅਜਿਹੇ ਜਿਹੜੇ ਸਵਾਲ ਸਰਕਾਰਾਂ ਤੇ ਵੀ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਮਨਜਿੰਦਰ ਸਿੰਘ ਸਿਰਸਾ ਤੇ ਵੀ ਪਲਟਵਾਰ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ SGPC ਦੇ ਸਕੱਤਰ ਪ੍ਰਤਾਪ ਸਿੰਘ ਦਾ ਹੋਰ ਕੀ ਕਹਿਣਾ ਹੈ।
ਅੱਜ ਪਤਾ ਲੱਗਾ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਜਿਹੜੀ ਉਹ ਕਮੇਟੀ ਆ, ਉਹਦੇ 'ਚ ਬਾਰਾਂ ਮੈਂਬਰ ਨਾਮਜ਼ਦ ਕੀਤੇ ਨੇ, ਜਦੋਂ ਕਿ ਉੱਨੀ ਸੌ ਛਪੰਜਾ ਵਾਲਾ ਜਿਹੜਾ ਐਕਟ ਆ ਉਹਦੇ ਵਿੱਚ ਤਿੰਨ ਮੈਂਬਰ ਜਿਹੜੇ ਉਹ ਨਾਮਜ਼ਦ ਹੁੰਦੇ ਸਨ। ਉਸ ਸਮੇਂ ਜਿਹੜਾ ਐਕਟ ਬਣਿਆ ਸੀ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਾਰ ਵਿੱਚ ਚਾਰ ਮੈਂਬਰ ਸਨ, ਜਦੋਂ ਕਿ ਹੁਣ ਦੋ ਕਰ ਦਿੱਤੇ ਗਏ ਨੇ। ਇਸੇ ਤਰ੍ਹਾਂ ਚੀਫ ਖਾਲਸਾ ਦੀਵਾਨ ਅਤੇ ਹਜ਼ੂਰੀ ਖਾਲਸਾ ਦੀਵਾਨ ਜਿਹੜਾ ਉਹਦੇ ਇੱਕ ਇੱਕ ਮੈਂਬਰ ਨਾਮਜ਼ਦ ਹੁੰਦੇ ਸੀ, ਉਹ ਖਤਮ ਕਰ ਦਿੱਤੇ ਗਏ ਨੇ। ਅਤੇ ਦੋ ਐਮਪੀ ਹੁੰਦੇ ਸੀਗੇ, ਸਿੱਖ ਐਮਪੀ ਜਿਹੜੇ, ਉਹ ਵੀ ਉੱਥੋਂ ਦੇ ਮੈਂਬਰ ਹੁੰਦੇ ਸੀ, ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਅਤੇ ਹੁਣ ਆਪਣੇ ਤਿੰਨ ਦੀ ਬਜਾਏ ਬਾਰਾਂ ਮੈਂਬਰ ਨਾਮਜ਼ਦ ਕਰਕੇ ਜਿਹੜਾ ਉਹ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧ 'ਚ ਸਿੱਧੀ ਦਖਲਅੰਦਾਜ਼ੀ ਆ, ਕਿਉਂਕਿ ਪਹਿਲਾਂ ਵੀ ਸਰਕਾਰ ਆਪਣੇ ਪੱਧਰ ਤੇ ਹੀ ਉੱਥੋਂ ਦਾ ਮੁਖੀ ਜਿਹੜਾ ਲਾਉਂਦੀ ਆ, ਜਿਵੇਂ ਉੱਥੋਂ ਦਾ ਪ੍ਰਧਾਨ ਆ ਜਾਂ ਚੇਅਰਮੈਨ ਆ, ਉਹਨੂੰ ਆਪਣੇ ਪੱਧਰ ਤੇ ਲਾ ਕੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਿੱਖ ਕੌਮ 'ਚ ਸਿੱਧਾ ਦਖਲ ਦਿੰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰ ਸਕਦੀ ਕਿ ਕੋਈ ਬਾਹਰਲੀ ਸ਼ਕਤੀ ਜਿਹੜੀ ਉਹ ਸਿੱਖ ਧਰਮ 'ਚ ਦਖਲਅੰਦਾਜ਼ੀ ਕਰੇ, ਉਹਨਾਂ ਦੇ ਤਖਤਾਂ 'ਚ ਦਖਲਅੰਦਾਜ਼ੀ ਕਰੇ ਜਾਂ ਉਹਨਾਂ ਦੇ ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧ ਦਖਲਅੰਦਾਜ਼ੀ ਕਰੇ। ਤੁਸੀਂ ਪਿੱਛੇ ਵੇਖੋ ਕਿ ਹਰਿਆਣਾ ਕਮੇਟੀ ਜਿਹੜੀ ਵੱਖਰੀ ਬਣਾਤੀ, ਉਹ ਵੀ ਸਰਕਾਰ ਦਾ ਸਿੱਧਾ ਹੀ ਦਖਲ ਸਿੱਖ ਧਰਮ 'ਚ ਸੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਵੱਡੀ ਸਾਜ਼ਿਸ਼ ਸੀ। ਹੁਣ ਇਹ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਜਿਹੜਾ ਪ੍ਰਬੰਧ ਆ ਉਹ ਵੀ ਸਰਕਾਰ ਸਿੱਧੇ ਤੌਰ ਤੇ ਆਪਣੇ ਹੱਥਾਂ 'ਚ ਲੈ ਲੈ ਲਿਆ ਉਹਨਾਂ ਨੇ ਜਾਂ ਲੈ ਰਹੀ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਸਰਕਾਰ ਜਿਹੜੀ ਉਹ ਸਿੱਖਾਂ ਦੇ ਧਰਮ 'ਚ ਜਾਂ ਸਿੱਖਾਂ ਦੇ ਤਖਤਾਂ 'ਚ ਦਖਲਅੰਦਾਜ਼ੀ ਨਾ ਕਰੇ, ਤਾਂ ਜੋ ਸਿੱਖ ਜਿਹੜੇ ਉਹ ਆਪਣਾ ਪ੍ਰਬੰਧ ਆਪ ਚਲਾ ਸਕਦੇ ਨੇ ਤੇ ਚਲਾਉਣ ਨੂੰ ਸਮਰੱਥ ਨੇ। ਇਸ ਕਰਕੇ ਸਰਕਾਰ ਨੂੰ ਕਿਸੇ ਵੀ ਤਰ੍ਹਾਂ ਸਾਡੇ ਤਖਤਾਂ ਦੇ ਪ੍ਰਬੰਧ 'ਚ ਜਾਂ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਦੇ ਵਿੱਚ ਇਹ ਜਿਹੜੇ ਆਪਣੇ ਪੱਧਰ ਤੇ ਮੈਂਬਰ ਨਾਮਜ਼ਦ ਕਰਨੇ ਨਹੀਂ ਕਰਨੇ ਚਾਹੀਦੇ, ਤਾਂ ਜੋ ਸਿੱਖ ਆਪਣਾ ਪ੍ਰਬੰਧ ਆਪ ਚਲਾ ਸਕਣ।
ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆਉਂਦਾ ਹੈ ਕਿ ਗੁਰਦੁਆਰਾ ਰਕਾਬਗੰਜ ਹੈ, ਉਹ ਇੱਕ ਮਸਜਿਦ ਢਾਹ ਕੇ ਬਣਾਇਆ ਗਿਆ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ?
ਵੇਖੋ ਜੀ, ਉਹ ਤੇ ਤੁਹਾਨੂੰ ਪਹਿਲਾਂ ਹੀ ਪਤਾ ਕਿ ਉਹ ਕਿਹਦੇ ਨਾਲ ਸੰਬੰਧਿਤ ਆ। ਜਿਨ੍ਹਾਂ ਦੀ ਸੋਚ ਹੀ ਆਰਐਸਐਸ ਦੀ ਆ, ਉਹ ਤਾਂ ਸਿੱਧਾ ਸਿੱਧਾ ਸਿੱਖ ਧਰਮ 'ਚ ਦਖਲ ਦੇਣਗੇ ਹੀ, ਭਾਵੇਂ ਕਿ ਉਹ ਉੱਥੋਂ ਦਾ ਪ੍ਰਧਾਨ ਰਿਹਾ। ਇਹ ਉਹਨਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਿਹੜੀ ਇਹ ਗੱਲ ਕਰ ਰਹੇ ਨੇ। ਇਹ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਮੇਰਾ ਕਿੱਦਾਂ ਕੱਦ ਕਿੱਡਾ ਤੇ ਮੈਂ ਕਿਹੜੀ ਗੱਲ ਕਰ ਰਿਹਾ। ਇਹ ਤਾਂ ਉਹਨਾਂ ਦੀ ਸੋਚ ਜਿਹੜੀ ਉਹ ਸਪਸ਼ਟ ਹੁੰਦੀ ਹੈ ਕਿ ਉਹਨਾਂ ਦੀ ਸੋਚ ਕਿੱਥੋਂ ਦੀ।